ਸਾਰਿਆਂ ਨੂੰ ਮਸੀਹ ਵਿੱਚ ਸਲਾਮ। ਅਸੀਂ ਇੱਕ ਵਾਰ ਫਿਰ ਹਾਜ਼ਰ ਹਾਂ ਪਰਮੇਸ਼ਵਰ ਦੀ ਮਹਿਮਾ ਦੇ ਲਈ, ਪਰਮੇਸ਼ਵਰ ਦੀ ਆਰਾਧਨਾ ਦੇ ਲਈ, ਕਿ ਖੁਦਾ ਸਾਰਿਆਂ ਦੇ ਜੀਵਨ ਵਿੱਚ ਆਪਣੇ ਕੰਮਾਂ ਨੂੰ ਪ੍ਰਗਟ ਕਰੇ। ਮੇਰੀ ਸਾਰਿਆਂ ਅੱਗੇ ਅਰਦਾਸ ਆ ਕਿ ਪਲੀਜ਼ ਸਾਡੇ ਚੈਨਲ ਨੂੰ ਸ਼ੇਅਰ ਕਰੋ, ਲਾਈਕ ਕਰੋ ਔਰ ਸਬਸਕ੍ਰਾਈਬ ਕਰੋ, ਤਾਂ ਜੋ ਇਹ ਜੋ ਵਚਨ ਤੁਸੀਂ ਸੁਣਦੇ ਆ, ਹੋਰ ਵੀ ਲੋਕਾਂ ਦੇ ਜੀਵਨਾਂ ਵਿੱਚ ਇਹ ਵਚਨ ਪਹੁੰਚੇ ਔਰ ਉਹਨਾਂ ਦੇ ਜੀਵਨਾਂ ਨੂੰ ਪਰਮੇਸ਼ਵਰ ਆਪਣੀ ਪਵਿੱਤਰ ਆਤਮਾ ਦੇ ਦੁਆਰਾ ਬਦਲੇ ਔਰ ਬਹੁਤ ਸਾਰੇ ਅਜੀਬ ਔਰ ਅਚੰਭੇ ਕਾਰਯ ਕਰੇ। ਆਈਏ, ਅੱਜ ਦੀ ਸਾਡੀ ਪ੍ਰਾਰਥਨਾ ਆ ਵਿਭਚਾਰ ਉੱਤੇ, ਕਿ ਜੋ ਭੈਣਾਂ ਔਰ ਜੋ ਭਰਾ ਵਿਭਚਾਰ ਕਰਦੇ ਆ, ਪਰਮੇਸ਼ਵਰ ਉਹਨਾਂ ਨੂੰ ਉਸ ਬੁਰੇ ਕੰਮ ਤੋਂ ਆਜ਼ਾਦ ਕਰੇ। ਬਹੁਤ ਸਾਰੇ ਲੋਕ ਮੈਰਿਡ ਹੁੰਦੇ ਆ ਔਰ ਉਹਨਾਂ ਦੇ ਜੀਵਨ ਵਿੱਚ ਵਿਭਚਾਰ ਹੁੰਦਾ, ਉਹ ਆਪਣੀ ਵਾਈਫ ਨੂੰ ਛੱਡ ਕੇ ਬਾਹਰ ਮਤਲਬ ਕਿ ਵਿਭਚਾਰ ਕਰਦੇ ਆ, ਜਾਂ ਕਈ ਭੈਣਾਂ ਮੈਰਿਡ ਹੁੰਦੀਆਂ ਆ, ਉਹ ਆਪਣੇ ਪਤੀ ਨੂੰ ਧੋਖਾ ਦਿੰਦੀਆਂ ਆ, ਉਹਨਾਂ ਨੂੰ ਛੱਡ ਕੇ ਬਾਹਰ ਰਿਲੇਸ਼ਨ ਰੱਖਦੀਆਂ ਆ। ਤੋ ਕਈ ਬੱਚੇ, ਨੌਜਵਾਨ ਬੱਚੇ ਵੀ ਇਸ ਕੰਮ ਵਿੱਚ ਫਸੇ ਹੋਏ ਆ ਔਰ ਆਪਣੇ ਜੀਵਨ ਨੂੰ ਉਹਨਾਂ ਨੇ ਗੰਦੇ ਰਸਤੇ 'ਤੇ ਚਲਾਇਆ ਹੋਇਆ ਆ ਔਰ ਉਹ ਪਰਮੇਸ਼ਵਰ ਨੂੰ ਛੱਡ ਕੇ ਸਿਰਫ ਆਪਣੀ ਕਾਮ ਵਾਸ਼ਨਾ ਦੇ ਪਿੱਛੇ ਲੱਗੇ ਆ ਕਿ ਅਸੀਂ ਪਰਮੇਸ਼ਵਰ ਨੂੰ ਨਹੀਂ ਜਾਣਦੇ, ਨਾ ਹੀ ਉਹਨਾਂ ਦੇ ਜੀਵਨ ਵਿੱਚ ਕੋਈ ਪਰਮੇਸ਼ਵਰ ਦਾ ਡਰ ਹੁੰਦਾ ਆ। ਔਰ ਮੈਂ ਸਾਰਿਆਂ ਅੱਗੇ ਅਰਦਾਸ ਕਰਦੀ ਹਾਂ ਕਿ ਸਾਰੇ ਭੈਣ ਭਰਾ ਉਹਨਾਂ ਬੱਚਿਆਂ ਲਈ, ਉਹਨਾਂ ਭੈਣਾਂ ਲਈ, ਉਹਨਾਂ ਭਰਾਵਾਂ ਲਈ ਪ੍ਰਾਰਥਨਾ ਕਰਿਆ ਕਰੋ ਜਿਨ੍ਹਾਂ ਦੇ ਜੀਵਨ ਵਿੱਚ ਵਿਭਚਾਰ ਵਾਲੀ ਗੰਦੀ ਦੁਸ਼ਟ ਆਤਮਾ ਆ। ਪਰਮੇਸ਼ਵਰ ਉਹਨਾਂ ਨੂੰ ਆਜ਼ਾਦ ਕਰੇ ਔਰ ਆਪਣੇ ਘਰਾਂ ਵਿੱਚ ਸੁੱਖ ਸ਼ਾਂਤੀ ਦੇ ਨਾਲ ਵਸ ਸਕਣ ਔਰ ਪਤੀ ਪਤਨੀ ਮਿਲ ਕੇ ਆਪਣੇ ਪਰਿਵਾਰ ਦੇ ਵਿੱਚ ਸ਼ਾਂਤੀ ਦੇ ਨਾਲ ਰਹਿ ਸਕਣ। ਆਈਏ, ਅਸੀਂ ਪ੍ਰਾਰਥਨਾ ਕਰਦੇ ਹਾਂ ਉਹਨਾਂ ਭੈਣਾਂ ਔਰ ਭਰਾਵਾਂ ਲਈ ਔਰ ਉਹਨਾਂ ਨੌਜਵਾਨ ਬੱਚਿਆਂ ਲਈ ਜਿਨ੍ਹਾਂ ਦੇ ਜੀਵਨਾਂ ਵਿੱਚ ਇਹ ਗੰਦੀ ਦੁਸ਼ਟ ਆਤਮਾ ਕੰਮ ਕਰਦੀ ਆ, ਜਿਨ੍ਹਾਂ ਨੇ ਜਿਹੜੀ ਗੰਦੀ ਦੁਸ਼ਟ ਆਤਮਾ ਨੇ ਉਹਨਾਂ ਨੂੰ ਪਰਮੇਸ਼ਵਰ ਤੋਂ ਦੂਰ ਕੀਤਾ ਹੋਇਆ ਆ, ਕਿ ਪਰਮੇਸ਼ਵਰ ਉਹਨਾਂ ਦੇ ਜੀਵਨ ਨੂੰ ਬਦਲੇ ਔਰ ਪਰਮੇਸ਼ਵਰ ਉਹਨਾਂ ਨੂੰ ਆਪਣੇ ਭਵਨ ਵਿੱਚ ਲੈ ਕੇ ਆਏ। ਆਈਏ, ਅਸੀਂ ਪ੍ਰਾਰਥਨਾ ਕਰਦੇ ਹਾਂ। ਸਵਰਗੀ ਪਿਤਾ, ਤੁਹਾਡਾ ਧੰਨਵਾਦ ਕਰਦੇ ਹਾਂ। ਯਿਸੂ ਰਾਜਾ, ਮੈਂ ਤੁਹਾਡੇ ਨਾਂ ਨੂੰ ਮਹਿਮਾ ਔਰ ਆਦਰ ਦਿੰਦੀ ਹਾਂ। ਪਵਿੱਤਰ ਪਰਮੇਸ਼ਵਰ ਜੀ, ਮੈਂ ਉਹਨਾਂ ਭੈਣ ਭਰਾਵਾਂ ਲਈ ਪ੍ਰਾਰਥਨਾ ਕਰਦੀ ਹਾਂ। ਯਿਸੂ ਰਾਜਾ, ਮੈਂ ਉਹਨਾਂ ਭੈਣਾਂ ਨੂੰ ਤੁਹਾਡੇ ਜ਼ੋਰਾਵਰ ਹੱਥਾਂ ਵਿੱਚ ਸੌਂਪ ਦਿੰਦੀ ਹਾਂ ਯਿਸੂ ਰਾਜਾ, ਜੋ ਮੈਰਿਡ ਆ, ਜੋ ਆਪਣੇ ਪਤੀ ਨੂੰ ਛੱਡ ਕੇ ਪਿਆਰੇ ਪਰਮੇਸ਼ਵਰ ਜੀ ਹੋਰ ਕਿਸੇ ਨਾਲ ਰਿਲੇਸ਼ਨ ਰੱਖਦੀਆਂ। ਯਿਸੂ ਰਾਜਾ, ਉਹਨਾਂ ਨੂੰ ਚੰਗੀ ਸਮਝ, ਚੰਗੀ ਅਕਲ ਔਰ ਚੰਗਾ ਬੁੱਧ ਬਖਸ਼ੋ ਪਿਆਰੇ ਪਰਮੇਸ਼ਵਰ ਜੀ, ਤਾਂ ਜੋ ਪਿਆਰੇ ਪਰਮੇਸ਼ਵਰ ਜੀ ਤੁਸੀਂ ਪਤੀ ਪਤਨੀ ਦੇ ਰਿਸ਼ਤੇ ਨੂੰ ਪਵਿੱਤਰ ਕੀਤਾ ਹੋਇਆ ਆ ਯਿਸੂ ਰਾਜਾ, ਔਰ ਉਹ ਇਸ ਰਿਸ਼ਤੇ ਨੂੰ ਪਵਿੱਤਰ ਜਾਣ ਕੇ ਪੂਰੀ ਨੀਤੀ ਨਾਲ ਨਿਭਾ ਸਕਣ ਪਿਆਰੇ ਪਰਮੇਸ਼ਵਰ। ਇਸੇ ਤਰ੍ਹਾਂ ਮੈਂ ਉਹਨਾਂ ਭਰਾਵਾਂ ਲਈ ਵੀ ਪ੍ਰਾਰਥਨਾ ਕਰਦੀ ਹਾਂ ਯਿਸੂ ਰਾਜਾ, ਉਹ ਆਪਣੇ ਪਤਨੀਆਂ ਦੇ ਪ੍ਰਤੀ ਵਫਾਦਾਰ ਰਹਿ ਸਕਣ ਯਿਸੂ ਰਾਜਾ। ਉਹ ਇੱਕ, ਤੁਸੀਂ ਕਿਹਾ ਉਹ ਇੱਕ ਸਰੀਰ ਹੋਣਗੇ ਪਿਆਰੇ ਪਰਮੇਸ਼ਵਰ ਜੀ। ਕਦੂਸ ਮਿਹਰਬਾਨ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪਿਆਰੇ ਪਰਮੇਸ਼ਵਰ ਜੀ। ਇਸ ਪਿਆਰੇ ਪਰਮੇਸ਼ਵਰ ਜੀ, ਵਿਭਚਾਰ ਵਾਲੀ ਗੰਦੀ ਦੁਸ਼ਟ ਆਤਮਾ ਇੱਕ ਇੱਕ ਦੇ ਜੀਵਨ ਚੋਂ ਕੱਢੋ ਪਿਆਰੇ ਪਰਮੇਸ਼ਵਰ ਜੀ, ਔਰ ਇੱਕ ਇੱਕ ਪਤੀ ਔਰ ਪਤਨੀ ਨੂੰ ਪਿਆਰ ਮੁਹੱਬਤ ਵਾਲਾ ਜੀਵਨ ਦੇ ਦਿਓ ਯਿਸੂ ਰਾਜਾ, ਵਫਾਦਾਰੀ ਵਾਲਾ ਜੀਵਨ ਦੇ ਦਿਓ, ਜਿਸ ਤਰ੍ਹਾਂ ਮੇਰਾ ਸਵਰਗੀ ਪਿਤਾ ਵਫਾਦਾਰ ਹੈ ਯਿਸੂ ਜੀ।
ਮੈਂ ਤੁਹਾਡਾ ਧੰਨਵਾਦ ਕਰਦੀ। ਮੈਂ ਉਹਨਾਂ ਨੌਜਵਾਨ ਬੱਚਿਆਂ ਲਈ ਪ੍ਰਾਰਥਨਾ ਕਰਦੀ ਯਿਸੂ ਰਾਜਾ, ਜੋ ਇਹ ਗਲਤ ਸੰਗਤੀ ਵਿੱਚ ਆ ਪਿਆਰੇ ਪਰਮੇਸ਼ਵਰ, ਵਿਭਚਾਰ ਵਾਲੀ ਗੰਦੀ ਦੁਸ਼ਟ ਆਤਮਾ ਨੇ ਜਿਨ੍ਹਾਂ ਦੇ ਜੀਵਨਾਂ ਨੂੰ ਜਕੜਿਆ ਹੋਇਆ ਪਿਆਰੇ ਪਰਮੇਸ਼ਵਰ, ਮੈਂ ਇਸੀ ਵਕਤ ਪਿਆਰੇ ਪਰਮੇਸ਼ਵਰ ਯਿਸੂ ਨਾਂ ਦੇ ਦੁਆਰਾ ਉਹਨਾਂ ਲਈ ਪ੍ਰਾਰਥਨਾ ਕਰਦੀ ਹਾਂ ਔਰ ਗੰਦੀ ਦੁਸ਼ਟ ਆਤਮਾ ਨੂੰ ਡਾਂਟ ਦਿੰਦੀ, ਇੱਕ ਇੱਕ ਦੇ ਜਿਸਮ ਨੂੰ ਛੱਡ ਕੇ ਅਥਾਹ ਕੁੰਡ ਵਿੱਚ ਚਲੀ ਜਾਏ ਪਿਆਰੇ ਪਰਮੇਸ਼ਵਰ। ਉਹਨਾਂ ਨੂੰ ਚੰਗਾ ਔਰ ਚੋਖਾ ਜੀਵਨ ਦਿਓ, ਆਜ਼ਾਦੀ ਵਾਲਾ ਜੀਵਨ ਦਿਓ, ਪਵਿੱਤਰ ਜੀਵਨ ਦਿਓ, ਪਵਿੱਤਰਤਾਈ ਵਾਲਾ ਜੀਵਨ ਦਿਓ ਯਿਸੂ ਜੀ। ਮੈਂ ਤੁਹਾਡਾ ਸ਼ੁਕਰ ਕਰਦੀ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਹਾਂ। ਕਦੂਸ ਮਿਹਰਬਾਨ, ਇੱਕ ਇੱਕ ਨੂੰ ਨਰੋਇਆਂ ਕਰੋ, ਇੱਕ ਇੱਕ ਨੂੰ ਚੰਗਿਆਂ ਕਰੋ, ਆਪਣੇ ਪਿੱਛੇ ਚੱਲਣ ਦੀ ਹਿੰਮਤ ਔਰ ਤਾਕਤ ਦੇ ਦਿਓ। ਇੱਕ ਇੱਕ ਦੇ ਜੀਵਨ ਵਿੱਚ ਆਪਣੇ ਡਰ ਔਰ ਖੌਫ ਨੂੰ ਬਣਾਓ ਪਿਆਰੇ ਪਰਮੇਸ਼ਵਰ, ਤਾਂ ਜੋ ਕੁਛ ਵੀ ਗਲਤ ਕਰਨ ਤੁਹਾਡਾ ਪਿਆਰੇ ਪਰਮੇਸ਼ਵਰ ਜਲਾਲ ਉਹਨਾਂ ਦੇ ਜੀਵਨਾਂ 'ਚ ਕਾਰਯ ਕਰੇ ਔਰ ਉਹ ਆਪਣੀਆਂ ਗਲਤ ਹਰਕਤਾਂ ਨੂੰ ਛੱਡ ਕੇ ਤੁਹਾਡੇ ਪਿੱਛੇ ਚੱਲਣ ਵਾਲੇ ਬਣ ਜਾਣ। ਯਿਸੂ ਜੀ, ਤੁਹਾਡਾ ਸ਼ੁਕਰ ਕਰਦੀ, ਮੈਂ ਤੁਹਾਡਾ ਧੰਨਵਾਦ ਕਰਦੀ। ਸਭ ਜਾਣੇ ਇਸ ਪ੍ਰਾਰਥਨਾ ਨੂੰ ਰਿਸੀਵ ਕਰੀਏ, ਸਭ ਜਾਣੇ ਇਸ ਪ੍ਰਾਰਥਨਾ ਨੂੰ ਰਿਸੀਵ ਕਰੀਏ। ਜਿੰਨੇ ਗਲਤ ਸੰਗਤੀ ਵਿੱਚ ਆ, ਜਿੰਨੇ ਵਿਭਚਾਰ ਵਿੱਚ ਆ, ਪਰਮੇਸ਼ਵਰ ਉਹਨਾਂ ਨੂੰ ਵਿਭਚਾਰ ਤੋਂ ਆਜ਼ਾਦ ਕਰੇਗਾ। ਪ੍ਰਭੂ ਯੀਸ਼ੂ ਮਸੀਹ ਉਹਨਾਂ ਨੂੰ ਵਿਭਚਾਰ ਤੋਂ ਆਜ਼ਾਦ ਕਰੇਗਾ। ਪ੍ਰਭੂ ਯੀਸ਼ੂ ਮਸੀਹ ਉਹਨਾਂ ਨੂੰ ਵਿਭਚਾਰ ਤੋਂ ਆਜ਼ਾਦ ਕਰੇਗਾ। ਸਵਰਗੀ ਪਿਤਾ, ਇੱਕ ਇੱਕ ਨੂੰ ਆਜ਼ਾਦ ਕਰੋ। ਇਸੀ ਵਕਤ ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ, ਇਸੀ ਵਕਤ ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ। ਵਿਭਚਾਰ ਵਾਲੀ ਗੰਦੀ ਦੁਸ਼ਟ ਆਤਮਾ ਦਾ ਨਾਸ਼ ਕਰੋ। ਇੱਕ ਇੱਕ ਨੂੰ ਵਫਾਦਾਰੀ ਵਾਲਾ ਜੀਵਨ ਦੇ ਦਿਓ, ਇੱਕ ਇੱਕ ਨੂੰ ਵਫਾਦਾਰੀ ਵਾਲਾ ਜੀਵਨ ਦੇ ਦਿਓ। ਤੁਸੀਂ ਪਵਿੱਤਰ ਪਰਮੇਸ਼ਵਰ ਹੋ ਔਰ ਇੱਕ ਇੱਕ ਨੂੰ ਪਵਿੱਤਰ ਹੋਣ ਤੇ ਪਿਆਰੇ ਪਰਮੇਸ਼ਵਰ ਜੀ, ਇੱਕ ਇੱਕ ਜਨ ਪਵਿੱਤਰ ਹੋ ਜਾਏ ਯਿਸੂ ਰਾਜਾ, ਪੂਰਾ ਔਰ ਖਰਾ ਹੋ ਜਾਏ ਤੁਹਾਡੇ ਨਾਂ ਦੇ ਦੁਆਰਾ। ਯਿਸੂ ਜੀ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ। ਯਿਸੂ ਜੀ, ਮੈਂ ਤੁਹਾਡਾ ਹੀ ਸ਼ੁਕਰ ਕਰਦੀ ਹਾਂ। ਮੈਂ ਤੁਹਾਡੇ ਨਾਂ ਨੂੰ ਮਹਿਮਾ ਦਿੰਦੀ, ਤੁਹਾਡੇ ਨਾਂ ਨੂੰ ਆਦਰ ਦਿੰਦੀ ਹਾਂ। ਯਿਸੂ ਜੀ, ਤੁਹਾਡਾ ਜਲਾਲ ਕਾਰਯ ਕਰੇ ਪਿਆਰੇ ਪਰਮੇਸ਼ਵਰ, ਤੁਹਾਡਾ ਅਨੁਗ੍ਰਹਿ ਕਾਰਯ ਕਰੇ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਸ਼ੁਕਰ ਕਰਦੀ ਹਾਂ। ਮੇਰੀ ਪ੍ਰਾਰਥਨਾ ਨੂੰ ਸੁਣੋ, ਸੁਣ ਕੇ ਕਬੂਲ ਕਰੋ। ਅਸੀਂ ਮੰਗਦੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਦੁਆਰਾ, ਆਮੀਨ। ਮੈਂ ਸਾਰੇ ਭੈਣ ਭਰਾਵਾਂ ਅੱਗੇ ਇਹ ਬੇਨਤੀ ਕਰਦੀ ਹਾਂ, ਤੁਸੀਂ ਪੂਰੀ ਅਧੀਨਗੀ ਦੇ ਨਾਲ ਪ੍ਰਭੂ ਯਿਸੂ ਮਸੀਹ ਦੀ ਮਹਿਮਾ ਕਰਿਆ ਕਰੋ, ਪ੍ਰਾਰਥਨਾ ਕਰਿਆ ਕਰੋ ਔਰ ਪਰਮੇਸ਼ਵਰ ਤੁਹਾਨੂੰ ਇਸ ਗੰਦੀ ਲਤ ਤੋਂ ਆਜ਼ਾਦ ਕਰੇ, ਕਿਉਂਕਿ ਇਹ ਗੰਦੀ ਦੁਸ਼ਟ ਆਤਮਾ ਹੁੰਦੀ ਆ ਜੋ ਸਾਨੂੰ ਗਲਤ ਰਸਤੇ 'ਤੇ ਲੈ ਕੇ ਜਾਂਦੀ ਆ। ਜੋ ਲੇਡੀਜ਼ ਇੱਕ ਆਪਣੇ ਪਤੀ ਦੇ ਪ੍ਰਤੀ ਵਫਾਦਾਰ ਨਹੀਂ ਔਰ ਜੋ ਪਤੀ ਆਪਣੀ ਪਤਨੀ ਦੇ ਪ੍ਰਤੀ ਵਫਾਦਾਰ ਨਹੀਂ, ਉਹ ਪੂਰੀ ਅਧੀਨਗੀ ਦੇ ਨਾਲ ਪ੍ਰਾਰਥਨਾ ਕਰਿਆ ਕਰੋ ਕਿ ਪਰਮੇਸ਼ਵਰ ਜੀ, ਜੋ ਵੀ ਇਹ ਦੁਸ਼ਟ ਨੇ ਸਾਡੇ ਘਰ ਵਿੱਚ ਵਿਘਨ ਪਾਇਆ ਹੋਇਆ ਆ, ਅਸੀਂ ਇਕੱਠੇ ਨਹੀਂ ਰਹਿ ਸਕਦੇ, ਅਸੀਂ ਬਾਹਰ ਜਾਂਦੇ ਹਾਂ, ਤੋ ਪਰਮੇਸ਼ਵਰ ਉਹਨਾਂ ਦੇ ਜੀਵਨਾਂ 'ਚ ਕੰਮ ਕਰੇ ਔਰ ਪਰਮੇਸ਼ਵਰ ਉਹਨਾਂ ਦੀਆਂ ਸੋਚਾਂ ਵਿਚਾਰਾਂ ਨੂੰ ਬਦਲੇ ਔਰ ਉਹ ਇੱਕ ਦੂਸਰੇ ਦੇ ਪ੍ਰਤੀ ਵਫਾਦਾਰ ਹੋਣ, ਜਿਸ ਤਰ੍ਹਾਂ ਸਾਡਾ ਸਵਰਗੀ ਪਿਤਾ ਸਾਡੇ ਨਾਲ ਵਫਾਦਾਰ ਆ, ਕਿਉਂਕਿ ਨਾ ਹੀ ਪਰਮੇਸ਼ਵਰ ਸਾਡਾ ਕਦੀ ਸਾਨੂੰ ਛੱਡਦਾ, ਨਾ ਹੀ ਕਦੀ ਤਿਆਗਦਾ। ਇਸੇ ਤਰ੍ਹਾਂ ਤੁਸੀਂ ਵੀ ਆਪਣੇ ਰਿਸ਼ਤੇ ਨੂੰ ਮਜ਼ਬੂਤ ਕਰੋ ਤਾਂ ਜੋ ਤੁਸੀਂ ਕਦੀ ਵੀ ਇੱਕ ਦੂਸਰੇ ਨੂੰ ਛੱਡੋ ਨਾ ਔਰ ਨਾ ਹੀ ਕਦੀ ਤਿਆਗੋ। ਪਰਮੇਸ਼ਵਰ ਸਾਰਿਆਂ ਨੂੰ ਅਕਲ ਔਰ ਬੁੱਧ ਬਖਸ਼ੇ, ਪਰਮੇਸ਼ਵਰ ਸਾਰਿਆਂ ਨੂੰ ਸਮਝ ਬਖਸ਼ੇ ਔਰ ਪਰਮੇਸ਼ਵਰ ਤੁਹਾਨੂੰ ਆਪਣੀ ਕਿਰਪਾ ਦੇ ਦੁਆਰਾ ਅੱਗੇ ਵਧਾਏ ਔਰ ਪਰਮੇਸ਼ਵਰ ਤੁਹਾਡੇ ਜੀਵਨਾਂ 'ਚ ਆਪਣੀ ਅਨੁਗ੍ਰਹਿ ਔਰ ਜਲਾਲ ਨੂੰ ਕਰੇ। ਪਰਮੇਸ਼ਵਰ ਦੇ ਨਾਮ ਦੇ ਵਿੱਚ ਸਾਰਿਆਂ ਨੂੰ ਸਲਾਮ।